ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel sran family ਤੇ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ, ਚੜ੍ਹਦੀ ਕਲਾ ਚ? ਆਪਾਂ ਵੀ ਵਧੀਆ, ਕਿਰਪਾ ਵਾਹਿਗੁਰੂ ਦੀ। ਤਰੀਕ ਹੋ ਗਈ ਅੱਜ ਕਿੰਨੀ?
ਤੇਈ
ਮੈਂ ਰੋਜ਼ ਤਰੀਕ ਪੁੱਛਦੀ ਹੁੰਦੀ। ਤਰੀਕ ਹੋ ਗਈ ਅੱਜ ਤੇਈ।
ਪੰਜ
ਜਿਹੜੇ ਵੀ ਵੀਡੀਓ ਤੇ ਪਹਿਲੀ ਵਾਰ ਹੋ ਭੈਣ ਭਰਾ, ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਤੇ ਆਪਣੀ ਵੀਡੀਓ ਕਿੱਦਾਂ ਦੀਆਂ ਲੱਗੀਆਂ ਨੇ ਸਾਨੂੰ ਕਮੈਂਟਾਂ ਰਾਹੀਂ ਜਰੂਰ ਦੱਸਿਆ ਕਰੋ। ਤੇ ਤਰੀਕ ਹੋ ਗਈ ਅੱਜ ਤੇਈ, ਮਾਰਨਿੰਗ ਦਾ ਹੋ ਗਿਆ ਟਾਈਮ, ਸਾਢੇ ਕੁ ਸਵਾ ਸਾਢੇ ਕੁ ਸੱਤ ਦਾ ਟਾਈਮ ਹੋ ਗਿਆ।
ਸਾਢੇ ਸੱਤ ਦਾ ਹੋ ਗਿਆ।
ਹਾਂ, ਤੇ ਉੱਤਮ ਜਿਹੜਾ ਸਕੂਲ ਚਲਿਆ ਗਿਆ, ਬਸ ਉੱਤਮ ਦੇ ਦੋ ਤਿੰਨ ਦਿਨ ਹੀ ਰਹਿ ਗਏ। ਬਾਕੀ ਤੁਹਾਨੂੰ ਪਤਾ ਹੀ ਹੈ ਫਿਰ ਗਰਮੀ ਦੀਆਂ ਜਿਹੜੀਆਂ ਛੁੱਟੀਆਂ ਨੇ ਉਹ ਸ਼ੁਰੂ ਹੋ ਜਾਣਗੀਆਂ ਪੱਚੀ ਤੋਂ ਕਹਿੰਦੇ ਆ ਸ਼ਾਇਦ। ਤੇ ਗਰਮੀ ਆ ਜਿਹੜੀ ਹੋ ਗਈ ਬਹੁਤ ਜ਼ਿਆਦਾ। ਕੱਲ ਮੌਸਮ ਹੋ ਗਿਆ ਸੀ, ਹਨੇਰੀ ਆ ਗਈ ਸਾਡੇ ਬਹੁਤ ਜ਼ਿਆਦਾ ਬਾਈ ਤਰੀਕ ਨੂੰ ਸ਼ਾਮ ਨੂੰ, ਤੇ ਉਹਦੇ ਨਾਲ ਨਾ ਮੌਸਮ ਥੋੜਾ ਠੰਡਾ ਹੋ ਗਿਆ, ਹਵਾ ਹੁਵਾ ਚੱਲੀ ਜਾਂਦੀ ਆ। ਤੇ ਆਪਾਂ ਕੰਮ ਕਰ ਲਏ ਸਟਾਰਟ ਜੀ ਮਾਰਨਿੰਗ ਵਾਲੇ। ਤੁਹਾਨੂੰ ਪਤਾ ਹੀ ਆ ਹੁਣ ਗਰਮੀ ਕਰਕੇ ਛੇਤੀ ਛੇਤੀ ਕੰਮ ਨਿਬੇੜਨੇ ਪੈਂਦੇ ਆ, ਹਨਾ।
ਹੋਰ ਹੁਣ ਗਰਮੀ ਬਹੁਤ ਹੁੰਦੀ ਹੈ। ਅੱਜ ਤਾਂ ਨਹੀਂ ਗਰਮੀ ਹੈਗੀ, ਅੱਜ ਤਾਂ ਠੀਕ ਹੈ।
ਅੱਜ ਠੀਕ ਆ, ਅੱਜ ਹਵਾ ਚੱਲਦੀ ਆ।
ਕੱਲ੍ਹ ਨੂੰ ਵੀ ਠੀਕ ਹੈ, ਕੱਲ੍ਹ ਨੂੰ ਮੀਂਹ ਪੈਣਾ।
ਹੈ ਕੱਲ ਮੀਂਹ ਪੈਣਾ?
ਹੂੰ
ਲਓ ਜੀ, ਕਹਿੰਦੇ ਕੱਲ ਨੂੰ ਮੀਂਹ ਪੈਣਾ। ਪਤਾ ਹੀ ਨਹੀਂ ਲੱਗਦਾ ਨੈਟ ਵਾਲਾ ਮੀਂਹ ਕਿੱਥੋਂ ਆਉਂਦਾ, ਮਸੀਂ ਆਉਂਦਾ ਕੋਈ ਹੋਈ ਮੀਂਹ ਹੈ ਨਾ ਨੈਟ ਵਾਲਾ ਆਉਂਦਾ। ਤੇ ਹੁਣ ਆਪਾਂ ਜਾਂਦੇ ਆ ਜੀ ਸਬਜ਼ੀ ਲੈਣ, ਹਨਾ, ਅੱਡੇ ਤੇ। ਮੈਂ ਪਹਿਲੀ ਵਾਰ ਲੈਣ ਜਾਊਂਗੀ ਸਬਜ਼ੀ, ਕਿਉਂਕਿ ਮੈਨੂੰ ਆਇਆ ਸਵੇਰੇ ਸਵੇਰੇ ਮੈਂ ਥੋੜੀ ਮੋਟੀ ਵੀਡੀਓ ਸ਼ੂਟ ਕਰ ਲਾਂ ਜੀ। ਉੱਥੇ ਸਬਜ਼ੀ ਆ ਗਈ ਹੋਣੀ, ਆ ਗਈ ਹੋਣੀ ਜਾਂ ਦੇਖ ਕੇ ਆਉਣੇ ਆਗੇ। ਤੇ ਮੈਂ ਚੱਲੀ ਆ ਸਬਜ਼ੀ ਲੈਣ, ਦਿਖਾਉਣੀ ਆ ਤੁਹਾਨੂੰ ਵੀ ਕਿਹੋ ਜਿਹੀ ਸਬਜ਼ੀ ਆਈ ਹੈ ਕਿਹੋ ਜਿਹੀ ਨਹੀਂ। ਪਰ ਸਬਜ਼ੀ ਤਾਂ ਦਿਨੇ ਜ਼ਿਆਦਾ ਹੁੰਦੀ ਆ, ਦਿਨੇ ਅਸੀਂ ਜਾਂਦੇ ਨਹੀਂ ਹੁੰਦੇ, ਦਿਨੇ ਨਹੀਂ ਅਸੀਂ ਕਦੇ ਗਏ। ਵੀ ਅੱਜ ਮੈਨੂੰ ਆਇਆ ਮੈਂ ਜਾ ਕੇ ਦੇਖ ਕੇ ਆਵਾਂ, ਨਾਲੇ ਵੀਡੀਓ ਸ਼ੂਟ ਕਰ ਲਾਂ। ਤੁਸੀਂ ਦੱਸੋ ਜੇ ਕੋਈ ਗੱਲਬਾਤ ਹੈਗੀ ਆ।
ਕਰ ਲਿਆ। ਹੋਰ ਗੱਲਬਾਤ ਠੀਕ ਹੈ, ਜਾ ਕੇ ਲੈ ਆ ਵਧੀਆ। ਜਿਹੜੇ ਪਿੰਡਾਂ ਵਾਲੇ ਆਉਣਗੇ ਆਪਣੇ ਲੋਕਲ, ਉਹ ਤਾਂ ਲੇਟ ਆਉਣਗੇ,
ਹਾਂ, ਉਹਨਾਂ ਦੇ ਲਈ ਬਸ ਆਪਾਂ ਹੁਣ ਟਾਈਮ ਪਾਸ ਵਾਲੀ ਲੈ ਆਉਂਦੇ ਆ, ਟਾਈਮ ਪਾਸ ਵਾਲੀ।
ਉਹ ਤਿੰਨ ਵਜੇ ਆਉਣਗੇ।
ਆਪਣੇ ਨਾ ਦਾਲ ਪਈ ਹੈ ਰਾਤ ਵਾਲੀ, ਪਰ ਨਾ ਉਹ ਥੋੜੀ ਜਿਹੀ ਹੈ, ਸਰਨਾ ਨਹੀਂ ਹੈਗਾ। ਤੇ ਫਿਰ ਚੱਲ ਇੱਕ ਕੱਦੂ ਪਿਆ ਆਪਣੇ ਘਰੇ, ਉਹ ਕਿਸ ਉਹ ਵੀ ਆਇਆ ਸੀ, ਪਤਾ ਨਹੀਂ ਕਿੱਥੋਂ ਆਇਆ ਸੀ, ਕਿੱਥੋਂ ਆਇਆ ਸੀ ਉਹ।
ਮੈਂ ਕਿਸੇ ਦੇ ਲਿਆਇਆ ਸੀ ਉਹ ਜਿੱਦਾਂ ਟਰੈਕਟਰ ਰਖਾਉਣ ਗਏ।
ਇੱਕ ਉਹਦੇ ਵਿੱਚ ਪਾ ਲਿਆ ਸੀ ਮੈਂ ਦਾਲ ਦੇ ਵਿੱਚ, ਇੱਕ ਛੋਲਿਆਂ ਦੀ ਦਾਲ ਚ ਪਾ ਲਿਆ ਸੀ, ਇੱਕ ਪਿਆ ਗਾ। ਚੱਲ ਇੱਕ ਅੱਧਾ ਹੋਰ ਲਿਆਉਂਦੇ, ਆਪਣਾ ਡੰਗ ਮਰ ਜੂਗਾ।
ਮੈਂ
ਐਤਕੀ ਸਾਡੇ ਸਬਜ਼ੀ ਨਹੀਂ ਲੱਗੀ ਹੈਗੀ।
ਹੋਰ
ਤੇ ਚਲੋ ਜੀ ਹੁਣ ਆਪਾਂ ਨਾ ਲੈ ਕੇ ਚੱਲਦੇ ਆ, ਤੁਹਾਨੂੰ ਵੀ ਦਿਖਾਉਂਦੇ ਆਂਗੇ। ਤੇ ਮੈਨੂੰ ਹੋ ਮੈਨੂੰ ਹੋਰ ਉਂਝ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਚੱਲ ਵੜੋ ਨਾਲ, ਹਨਾ, ਕਹਿੰਦੇ ਮੈਂ ਨਹੀਂ, ਤੂੰ ਹੀ ਲੈ ਆ ਲੈ, ਤੁਸੀਂ ਚੱਲ ਵੜੋ।
ਹੋ ਜਾਂਦਾ ਪ੍ਰਦੀਪ ਤੇਰੇ ਨਾਲ,
ਉਹ ਤਾਂ ਆਪਦੀ ਜਗ੍ਹਾ, ਤੁਸੀਂ ਆਪਦੀ ਜਗ੍ਹਾ ਗੇ।
ਮੈਂ ਫਿਰ ਦੁਕਾਨ ਖੋਲੂੰਗਾ ਜਾ ਕੇ।
ਹਾਂ, ਇਹਨਾਂ ਨੇ ਦੁਕਾਨ ਖੋਲਣੀ। ਉਹ ਮੋਟਰਸਾਈਕਲ ਤੇ ਮੈਨੂੰ ਅਲਾਰਮ ਮਾਰੀ ਜਾਂਦਾ, ਤੇ ਮੈਂ ਜਲਦੀ ਦੇ ਦੋ ਪੈਸੇ ਤਾਂ ਦੇ ਦੋ।
ਉੱਥੇ ਪੈਸੇ ਕਿੰਨੇ ਕੁ ਪੈਸੇ ਆਊ? ਦੋ ਸੌ ਤਾਂ ਉੱਥੇ ਪਏ ਨਹੀਂ, ਕੱਪ ਚੋਂ ਕੱਢ ਕੇ ਲੈ ਜਾ।
ਵਾਧੂ ਆ ਇੱਥੇ।
ਇੱਥੇ ਪੈਸੇ ਦੋ ਸੌ।
ਆਹ ਸੀ ਆਪਾਂ
ਆ ਲੈ ਜਾ ਹੋਰ ਪੰਜ ਸੌ ਹੋਰ ਦੇ
ਪੰਜ ਤੋਂ ਮੈਂ ਕੀ ਕਰਨਾ, ਬਹੁਤ ਆ ਬਹੁਤ ਆ। ਹਾਂ ਆ ਗਈ। ਚਲੋ ਜੀ ਆਪਾਂ ਚੱਲਦੇ ਆ। ਮੋਟਰਸਾਈਕਲ ਸਟਾਰਟ ਆ ਆਪਣਾ। ਆਪਾਂ ਉੱਚੇ ਪਜਾਮੇ ਨਾਲ ਖੜ। ਮੱਝਾਂ ਆਪਣੀਆਂ ਸਾਰੀਆਂ ਨਮਾਤੀਆਂ ਬਾਈ ਨੇ ਬੱਗੇ ਨੇ। ਸ਼ਾਮ ਵੇਲੇ ਆਪਾਂ ਨਵਾਉਣੇ ਨੇ, ਇਸ ਵੇਲੇ ਬਾਈ ਬੱਗਾ ਨਵਾਉਂਦਾ। ਚਲੋ ਓਏ ਚਲੋ ਜੀ, ਮਾਰਨਿੰਗ ਦਾ ਟਾਈਮ ਆ, ਦੇਖੋ ਹਜੇ ਸਵੇਰੇ ਸਵੇਰੇ ਦਾ ਟਾਈਮ ਆ। ਆ ਗਿਆ ਆਪਣਾ ਮੇਨ ਬਾਜ਼ਾਰ, ਖੁੱਲ ਗਿਆ ਬਾਜ਼ਾਰ ਥੋੜਾ ਥੋੜਾ। ਲੋਕ ਦੇਖੋ ਸਬਜ਼ੀ ਲੈਣ ਆ ਗਏ ਬਾਜ਼ਾਰ ਦੇ ਵਿੱਚ। ਸਬਜ਼ੀਆਂ ਦੇਖੋ ਪਈਆਂ। ਤੋਰੀ ਹੈ ਰੇਟ ਨੇ ਦੇ ਦੋ। ਟਿੰਡੀਆਂ ਪਈਆਂ ਟਿੰਡੀਆਂ
ਲੋ ਜਾ ਬਈ। ਲਓ ਜੀ, ਸਾਢੇ ਪੰਜਾਹ ਰੁਪਏ ਦੇ ਹੋ ਗਏ।
ਪਾ ਦੋ। ਓਏ ਬਲੌਗਰ ਦੀਦੀ। ਲਓ ਜੀ ਸਾਰੀਆਂ ਸਬਜ਼ੀਆਂ ਆ ਸੀ ਬਈ, ਤਾਜ਼ੀ ਉਤਰੀ ਸੀ, ਟੈਂਪੇ ਤੋਂ ਲਾਹੀ ਜਾਂਦੇ ਸੀ ਹਜੇ। ਗਵਾਰੇ ਫਲੀ ਦਾ ਇੱਕ ਖੀਰੇ ਲੈ ਕੇ ਆਈਆਂ, ਇੱਕ ਟਮਾਟਰ ਲੈ ਕੇ ਆਈਆਂ, ਇੱਕ ਤਰਬੂਜ ਲੈ ਕੇ ਆਈਆਂ। ਨਹੀਂ ਨੀਗਾ ਹਜੇ ਕਿੱਥੋਂ ਆ ਗਿਆ ਇਹ ਤਾਂ ਤਾਜ਼ੀ ਤਾਜ਼ੀ ਸੀ। ਹਾਂ ਘੁੱਟ ਪੀਣੀ ਆ, ਪੀਣੀ ਆ ਘੁੱਟ? ਉਹ ਕੌਲੀ ਚ ਪਾ ਲਓ ਫਿਰ, ਗੜਬੀ ਚ ਹੈਗੀ ਤਾਂ ਮਿੱਠੀ ਹੋਈ ਆ। ਉਹ ਤੋਂ ਲੈ ਕੇ ਆਈਆਂ ਤੁਹਾਡੇ ਉਹ ਤੋਂ ਫਰੈਂਡ ਤੋਂ, ਸਵੀਟ ਸਵੀਟ ਉਸੇ ਦੀ ਆ ਜੇ ਤਾਜ਼ੀ ਸਬਜ਼ੀ ਲਹਾਈ ਜਾਂਦਾ, ਹਜੇ ਤਾਂ ਟੈਂਪੂ ਲਾਈ ਜਾਂਦਾ।
ਮੈਂ ਤਾਂ ਉਹਨੂੰ ਕਹਤਾ ਵੀ ਪ੍ਰਦੀਪ ਨੇ ਭੇਜਿਆ ਬਾਈ ਤੇਰੀ ਦੁਕਾਨ ਤੇ, ਵੀ ਮੈਂ ਤਾਂ ਊਂ ਆਉਂਦੀ ਨਹੀਂ ਹੁੰਦੀ।
ਇਹ ਤੇ ਮੈਨੂੰ ਜਾਣਦਾ
ਕਿਸੇ ਦੇ ਜਾਂਦੇ ਹੁੰਦੇ ਹੋਗੇ। ਐਨਕਾਂ ਲਾ ਕੇ ਤੁਸੀਂ ਸੋਹਣੇ ਲੱਗਦੇ ਹੋ।
ਹੈ, ਬੇਇੱਜ਼ਤੀ ਨਾ ਕਰ, ਮੈਨੂੰ ਸੋਹਣਾ ਹੀ ਲੱਗਦਾ।
ਇੱਕ ਐਨਕ ਦਾ ਸ਼ੀਸ਼ਾ ਤਾਂ ਨੂੰ ਚੜਿਆ ਪਿਆ, ਇੱਕ ਐਨਕ ਦਾ ਸ਼ੀਸ਼ਾ ਥੱਲੇ ਨੂੰ। ਸਹੀ ਤਾਂ ਕਰ ਲਓ।
ਮਹਿੰਗੀ ਐਨਕ, ਮਹਿੰਗੀ ਐਨਕ ਆ ਮੈਂ,
ਡੈਡੀ ਦੀ ਐਨਕ ਆਏ। ਤੁਸੀਂ ਇਹੀ ਦੱਬੀ ਫਿਰਦੇ ਹੋ, ਉਦੋਂ ਦੀ ਮਹਿੰਗੀ ਆ, ਪਤਾ ਨਹੀਂ ਸਸਤੀ ਆ।
ਮਹਿੰਗੀ ਐਨਕ ਹੈ। ਆਪਣੇ ਵਾਲੀਆਂ ਐਨਕਾਂ ਕਿੱਥੇ ਨੇ?
ਸਾਰੀਆਂ ਤਾਂ ਭੁੱਲੇ ਆਏ ਤੁਸੀਂ, ਇੱਕ ਨਵੀਂ ਪਈ ਹੋਊ ਤੁਹਾਡੀ ਮੈਨੂੰ ਲੱਗਦਾ।
ਲਿਆਉਣੇ ਇੱਕ ਜਿਹੜੀ ਮੈਂ ਲਿਆਂਦੀ ਸੀ ਨਵੀਂ ਜਮੀ,
ਉਹੀ ਕਹਿੰਦੀ ਆ, ਉਹੀ ਪਈ ਹੋਊਗੀ ਇੱਕ।
ਜਿਹੜੀ ਨਵੀਂ ਸੌ ਦੀ ਲਿਆਂਦੀ ਸੀ।
ਸੌ ਸੌ ਵਾਲੀ ਦਾ ਅੜੀ ਪਈ ਹੈਗੀ, ਸੌ ਵਾਲੀ। ਬਾਹਲੀ ਸੋਹਣੀ ਸਬਜ਼ੀ ਸੀ ਇਹ ਆ ਜੀ, ਫਰੈਸ਼ ਫਰੈਸ਼। ਨਿੰਬੂ ਪਵਾ ਲਈ ਮੈਂ ਤਾਂ ਚਾਲੀ ਰੁਪਏ ਬਚਦੇ ਸੀ।
ਉੱਥੇ ਬਾਹ ਕੇ ਨਾ ਆਪਾਂ ਕੱਦੂਆਂ ਦੀਆਂ ਬੇਲਾਂ ਤਾਂ ਲਾਈ ਜਾਂਦੇ ਹਾਂ, ਕੱਦੂਆਂ ਦੀਆਂ ਤੇ
ਨਿੰਬੂ ਸੋਹਣੇ ਦੇਤੇ ਉਹਨੇ, ਆ ਦੇ ਚਾਲੀ ਰੁਪਏ ਬਚ ਗਏ ਸੀ। ਮੈਂ ਕਿਹਾ ਨਿੰਬੂ ਹੀ ਪਾ ਦੇ ਦੇ।
ਮੇਰੀ ਗੱਲ ਨਹੀਂ ਸੁਣੀ, ਕੱਦੂਆਂ, ਕੱਦੂ, ਭਿੰਡੀਆਂ, ਪੇਠਾ, ਤਿੰਨ ਚੀਜ਼ਾਂ ਲਾ
ਬਹੁਤ ਲੈਂਦੀਆਂ ਨੇਗੀਆਂ।
ਕੱਦੂ ਲਾ।
ਲਓ ਜੀ, ਆਪਾਂ ਚੱਲ ਕੇ ਆਉਣੇ ਆ ਹੁਣ ਖੇਤ। ਪਹਿਲਾਂ ਮੇਰੇ ਜੀ ਆਪਾਂ ਖੇਤ ਜਾ ਕੇ ਆਉਣੇ ਆ, ਬਹੁਤ ਦਿਖਾਉਣੇ ਆ ਤੁਹਾਨੂੰ ਆਪਾਂ ਜਾ ਕੇ। ਆ ਹੈਗਾ ਜੀ ਆਪਣੇ ਖੇਤ ਦਾ ਰਾਹ। ਖੇਤ ਆਪਣਾ ਦੂਰ ਆ ਥੋੜਾ ਜਿਹਾ। ਹਵਾ ਬਹੁਤ ਜ਼ਿਆਦਾ ਚੱਲਦੀ ਹੈ ਜੀ, ਬਹੁਤ ਤੇਰੀ ਅੱਖਾਂ ਦੇ ਵਿੱਚ ਮਿੱਟੀ ਪਈ ਜਾਂਦੀ ਹੈ ਮੇਰੇ ਤਾਂ ਦੀਦਾ ਨਹੀਂ, ਜਿਹੜੇ ਐਨਕਾਂ ਲਾ ਰੱਖੀਆਂ। ਸਾਡਾ ਖੇਤ ਆ ਥੋੜਾ ਜਿਹਾ ਦੂਰ ਪੈਂਦਾ ਗਾ, ਚਲ ਕੋਈ ਗੱਲ ਨਹੀਂ। ਆ ਦੇਖੋ ਲੋਕ ਬਾਣ ਵਾਹੀ ਜਾਂਦੇ ਨੇ, ਕੋਈ ਕੁਛ ਕਰੀ ਜਾਂਦਾ ਗਾ। ਅੱਜ ਤੁਹਾਨੂੰ ਖੇਤਾਂ ਦੀ ਗੇੜੀ ਮਰਵਾਉਣੇ ਆਪਾਂ ਨੂੰ। ਓਏ ਸਾਡੇ ਖੇਤ ਦੀ ਸੜਕ ਬਣਵਾ ਦਿਓ ਕਹਿ ਸੁਣ ਕੇ, ਬਹੁਤ ਗੰਦੀ ਸੜਕ ਹੈਗੀ ਇਹ। ਜੇ ਕੋਈ ਵੱਡਾ ਲੀਡਰ ਸਾਡੀ ਵੀਡੀਓ ਦੇਖਦਾ,
ਵੱਡੇ ਲੀਡਰ ਦੇ ਘਰ ਵਾਲੀ।
ਵੱਡਾ ਲੀਡਰ ਜਾਂ ਉਹਦੀ ਘਰ ਵਾਲੀ ਸਾਡੀ ਵੀਡੀਓ ਦੇਖਦੀ ਆ, ਪਲੀਜ਼ ਸਾਡੇ ਖੇਤ ਦੀ ਸੜਕ ਬਣਵਾ ਦਿਓ, ਬਹੁਤ ਬੁਰਾ ਹਾਲ ਹੈਗਾ। ਇੰਨੀ ਸਾਰੀ ਟੁੱਟੀ ਪਈ ਹੈਗੀ ਇਹ। ਖੇਤ ਦੇਖੋ ਜੀ, ਸਾਰੇ ਖੇਤ ਖਾਲੀ ਪਏ ਨੇ ਤੇ ਹੁਣ ਬਾਹ ਵਹਾਈ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਪਨੀਰੀ ਬਹੁਤ ਲੋਕਾਂ ਨੇ ਬੀਜਤੀ ਤੇ ਫਿਰ ਇੱਧਰ ਝੋਨੇ ਲੱਗਣਗੇ, ਫੇਰ ਹਰੇ ਵਾਹੀ ਹੋਊਗੀ। ਹੁਣ ਤਾਂ ਮਿੱਟੀ ਹੀ ਮਿੱਟੀ ਪਈ ਹੈ, ਚਾਰ ਚੁਫੇਰੇ ਮਿੱਟੀ। ਲਓ ਜੀ, ਆਪਾਂ ਆਪਣੇ ਖੇਤ ਵਾਲੀ ਪਹੀ ਮੁੜਾਂਗੇ ਹੁਣ ਇੱਥੋਂ। ਇਹ ਹੈਗਾ ਆਪਣੇ ਖੇਤ ਵਾਲਾ ਰਾਹ। ਪਹੁੰਚ ਗਏ ਆਪਾਂ ਖੇਤ। ਉਹ ਜਿਹੜੀ ਤੂੜੀ ਵਾਲੀ ਧਾਨ ਦੀਂਦੀ ਆ ਨਾ, ਉਹ ਆਪਣੀ ਲਿਪੀ ਹੋਈ ਹੈਗੀ ਤੂੜੀ ਆਪਣੀ। ਉਹ ਸਬਜ਼ੀ ਤੋੜੀ ਜਾਂਦੇ ਆ। ਆਹ ਘਰ ਨੇਗੇ ਆਪਣੇ ਇੱਥੇ ਸਕਿਆਂ ਦੇ ਖੇਤ ਜੀ। ਇੰਨਾ ਫੋਨ ਕਾਹਤੋਂ ਆਈ ਜਾਂਦਾ ਵੇ? ਦੇਖੋ ਬਾਣ ਖਾਲੀ ਪਏ ਨੇ ਸਾਰੇ।
ਆ ਆਪਣਾ
ਹਾਂ, ਖੜੀ ਆ।
ਆ ਸੀਗਾ ਚਰੀ ਬੀਜੀ ਹੋਈ ਆ। ਦੇਖੋ ਜੀ, ਆਪਣੀ ਚਰੀ ਬੀਜੀ ਹੋਈ ਆ। ਚਾਚੀ ਵੀ ਤੋੜੀ ਜਾਂਦੀ ਆ। ਬੈਠ, ਮੈਨੂੰ ਉਰੀ ਤਾਰ ਦੋ, ਉਰੀ ਤਾਰ ਦੋ। ਉਹ ਸੀਗੀ ਆਪਣੀ ਪੌਦ ਤੇ ਖਾਲੇ 'ਚ ਖੇਤ ਪਹੁੰਚ ਗਏ ਜੀ ਆਪਾਂ ਆਪਣੇ। ਖਾਲੇ 'ਚ ਪਾਣੀ ਥੋੜਾ ਥੋੜਾ। ਤੇ ਆ ਆਪਣੀ ਧੜ ਲਿਪੀ ਹੋਈ ਹੈਗੀ ਤੂੜੀ ਵਾਲੀ, ਤੂੜੀ ਜਮਾ ਕਰੀ ਹੋਈ ਹੈਗੀ। ਤੇ ਦੇਖੋ ਕਿੱਡੀ ਲੰਬੀ ਹੈਗੀ ਇਹ। ਤੇ ਆਪਾਂ ਚੱਲਦੇ ਆ ਹੁਣ, ਪੌਦ ਦੇਖਦੇ ਆ ਪਹਿਲਾਂ, ਪਨੀਰੀ ਦਿਖਾਉਂਦੇ ਆ ਤੁਹਾਨੂੰ ਆਪਣੀ ਝੋਨੇ ਵਾਲੀ। ਕਿੱਧਰ ਦੀ ਟੱਪੀਏ, ਖਾਲ ਟੱਪਣਾ ਪਊਗਾ। ਇਹ ਨਿੰਬੂ ਤਾਂ ਨਹੀਂ ਲੱਗੇ ਆ? ਇਹਨਾਂ ਨੇ ਨਾ ਮੈਨੂੰ ਲੱਗਦਾ ਪਹੀ ਤੋਂ ਘਾਹ ਫੂਸ ਜਾਂ ਮਚਾਇਆ ਹੋਣਾ, ਨਾ ਤਾਂ ਮਚਾਇਆ ਨਾ ਵਾਸਤਾ। ਤੇ ਆਪਣੇ ਨਾ ਨਿੰਬੂਆਂ ਦਾ ਬੂਟਾ ਹੈਗਾ ਇੱਥੇ, ਹੈਗੇ ਤਾਂ ਦੋ ਸੀ, ਇੱਕ ਮਚਾਤਾ। ਤੇ ਬਾਹਲਾ ਨਿੰਬੂ, ਬਹੁਤ ਜ਼ਿਆਦਾ ਨਿੰਬੂ ਲੱਗਦਾ ਉਹਨੂੰ। ਆਹ ਦੇਖੋ ਧੜ ਜੀ ਐ ਆ ਗਈ ਲੰਬੀ ਲੰਬੀ। ਖੇਤ ਪਹੁੰਚ ਕੇ ਜੀ ਸਕੂਨ ਹੀ ਹੋਰ ਮਿਲਦਾ ਹਨਾ, ਘੈਂਟ ਲੱਗਦਾ। ਇੰਨਾ ਸੋਹਣਾ ਮੌਸਮ ਹੋ ਰਿਹਾ ਅੱਜ, ਹਵਾ ਠੰਡੀ ਠੰਡੀ ਚੱਲਦੀ ਆ, ਐ ਆ ਮੌਸਮ ਪੂਰਾ। ਆਪਾਂ ਤੁਹਾਨੂੰ ਨਹਿਰ ਤੇ ਵੀ ਲੈ ਕੇ ਜਾਵਾਂਗੇ, ਨਹਿਰ ਦਿਖਾਉਂਦੇ ਆ ਪਾਣੀ। ਨਿੰਬੂ ਤਾਂ ਨਹੀਂ, ਨਿੰਬੂ ਤਾਂ ਕੋਈ ਵੀ ਨਹੀਂ ਹੈਗਾ, ਕੀ ਪਤਾ। ਫਲ ਤਾਂ ਚੱਕ ਰੱਖਿਆ ਆਹ ਨਿੰਬੂ ਤੇ ਇੰਨਾ ਨਿੰਬੂ ਲੱਗਦਾ ਜੀ ਜਿੰਨਾ ਵੀ ਕਹਿ ਦੋ। ਤੇ ਆ ਆਪਣਾ ਰੂਟਾਵੀਟਰ ਆ, ਇੰਨੀ ਕੁ ਜਗ੍ਹਾ ਨਾ ਆਪਣੀ ਸਬਜ਼ੀ ਵਾਲੀ ਹੈ, ਇੱਥੇ ਲਾ ਲਾ ਦੋ ਨਾ ਹੁਣ ਸਬਜ਼ੀ ਇੱਥੇ।
ਲਾਵਾਂਗੇ ਹੁਣ ਬਸ, ਉਹ ਘਾਹ ਘੂਹ ਚੁਕਾ ਦਾਂਗੇ।
ਇੱਥੇ ਰੇਹ ਸਿੱਟੀ ਸੀ ਰੂੜੀ ਦੀ, ਰੇਹ ਆ ਗਈ ਰੂੜੀ ਦੀ। ਤੇ ਫਿਰ ਐਤਕੀ ਲੇਟ ਹੋ ਗਈ ਜੀ ਸਬਜ਼ੀ ਬਣੀ, ਉਲਝ ਜੇ ਗਏ, ਪਤਾ ਨਹੀਂ ਕਿਵੇਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਆਹ ਦੇਖੋ ਖੇਤਾਂ ਦਾ ਨਜ਼ਾਰਾ।
ਬਾਅਦ ਆ ਦਿਨ ਬਾਅਦ ਲਾ ਦਾਂਗੇ।
ਜਿਹੜਾ ਤੁਸੀਂ ਵਾਹ ਕੇ ਗਏ ਸੀ ਕੱਲ, ਕਿਹੜਾ ਵਾਹ ਕੇ ਗਏ ਹੋ?
ਉਹ ਥੱਲੇ ਬਾਕੀ ਆ।
ਉਧਰ? ਅੱਛਾ, ਆਹ ਫੜੋ ਫੋਨ ਆਪਦਾ, ਜੇਬ ਚ ਪਾਓ। ਪਾ ਇੱਥੋਂ ਟੱਪਣਾ ਪਊ, ਇਹ ਤੇ ਗਿੱਲਾ ਹੈਗਾ, ਕਿੱਧਰ ਦੀ ਲੰਘਾਂਗੇ? ਉੱਧਰ ਦੀ ਲੰਘਣਾ ਪਊਗਾ। ਆਹ ਪਾਣੀ ਛੱਡਿਆ ਹੋਇਆ। ਅੱਛਾ, ਬੱਗਾ ਕੱਲ ਭਰ ਕੇ ਗਿਆ ਇਹ ਹੈ। ਲਓ ਜੀ, ਪਿੰਡਾਂ ਦੇ ਖੇਤ ਸੋਹਣੇ ਸੋਹਣੇ, ਪੰਜਾਬ ਦੀ ਧਰਤੀ ਜਿਹੜੀ ਹੈ ਕਿ ਸੋਨਾ ਪੈਦਾ ਕਰਦੀ ਆ ਹਨਾ। ਤੇ ਖੇਤਾਂ ਬਿਨਾਂ ਕੋਈ ਬਰਕਤਾਂ ਨਹੀਂ ਹੈਗੀਆਂ। ਹਵਾ ਦੇਖੋ ਤੁਸੀਂ ਕਿੰਨੀ ਚੱਲਦੀ ਆ। ਓ ਹੋ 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 ਹੋ।
ਕਿਹੜਾ ਕਿਹੜਾ ਖੇਤ ਮਿਸ ਕਰਦਾ ਦੱਸਿਓ ਕਮੈਂਟਾਂ ਦੇ ਵਿੱਚ। ਬਾਹਰਲੇ ਵੀਰ ਭਾਈ ਤਾਂ ਜ਼ਰੂਰ ਮਿਸ ਕਰਦੇ ਹੋਣਗੇ। ਆਪਾਂ ਨੂੰ ਵੀ ਅੱਜ ਸਵੇਰੇ ਸਵੇਰੇ ਮੌਕਾ ਮਿਲ ਗਿਆ ਖੇਤ ਆਉਣ ਦਾ, ਵਧੀਆ ਲੱਗਿਆ ਕਿਉਂਕਿ ਅੱਜ ਮੌਸਮ ਸੀ ਜਿਹੜਾ ਠੰਡਾ ਸੀ, ਤਾਂ ਕਰਕੇ। ਇਹ ਕਹਿੰਦੇ ਸੀ ਮੈਂ ਬਹੁਤ ਦੇਖ ਕੇ ਆਉਣਾ, ਮੈਂ ਕਿਹਾ ਮੈਂ ਵੀ ਚੱਲੂੰਗੀ ਨਾਲ। ਆਪਾਂ ਲਾਹਾ ਲੈ ਲਿਆ ਕਿਉਂਕਿ ਦਿਨੇ ਗਰਮੀ ਬਹੁਤ ਹੋ ਜਾਂਦੀ ਹੈ, ਇੱਕ ਪੌਦ ਫਿਰ ਉਸ ਤੋਂ ਬਾਅਦ ਇਹਨਾਂ ਨੇ ਦੁਕਾਨ ਤੇ ਚਲੇ ਜਾਣਾ।
ਆ ਛੱਬੀ ਤਰੀਕ ਦੀ ਪਿਪਲੀ ਹੈ ਕਹਿੰਦਾ ਬਾਜੀ।
ਆਹ ਟੱਪਦੇ ਆ ਹੁਣ ਆਪਾਂ ਖਾਲ।
ਇੱਧਰ ਨਹੀਂ ਫਿਰ ਛਾਲ ਨਾ ਮਾਰੀ ਆਰਾਮ ਨਾਲ।
ਚਲੋ ਜੀ ਟੱਪ ਲਿਆ। ਐ ਖਾਲ ਟੱਪਣੇ ਆਉਂਦੇ ਨੇ ਮੈਨੂੰ।
ਆ ਪਾਣੀ
ਹੈਂ, ਆ ਵੀ ਤੁਸੀਂ ਸਾਫ਼ ਐ ਬਣਾ ਕੇ ਗਏ ਸੀ,
ਹੋਰ ਇਹ
ਸਾਫ਼ ਸਾਫ਼ ਹੈ
ਬਹੁਤ ਵਿਕਰੀਆਂ ਇੱਥੇ।
ਆ ਸਾਰੇ ਚ।
ਹਾਂ
ਇਹ ਲੇਟ ਵਾਲੀ ਆ,
ਹਾਂ
ਲੇਟ ਵਾਲੀ ਚੌਲ ਹੈ।
ਮਾਂ ਪਿਪਲੀ ਹੈ ਬਾਜੀ, ਪਿਪਲੀ ਹਾਂ ਯਾਰ ਪਿਪਲੀ
ਆ ਹੈਗੀ ਹੈ ਜੀ ਆਪਣੀ ਪੌਦ, ਤੇ ਪੌਦ ਤਾਂ ਸੋਹਣੀ ਨਿਕਲੇ ਆਈ। ਚਲੋ ਜੀ ਦਿਖਾਉਂਦੇ ਆ ਤੁਹਾਨੂੰ। ਆ ਹੈਗੀ ਆਪਣੀ ਪਨੀਰੀ ਬੀਜੀ ਹੋਈ ਆ ਜਿਹੜੀ, ਇਹ ਹਜੇ ਅੱਧੀ ਬੀਜਣੀ ਆ ਕਿਉਂਕਿ ਉਹ ਜਿਹੜੀ ਪਨੀਰੀ ਹੈਗੀ ਹੈਗੀ ਹੈ ਲੇਟ ਵਾਲੀ, ਤੇ ਲੇਟ ਵਾਲੀ ਹਜੇ ਆਪਾਂ ਠਹਿਰ ਕੇ ਬੀਜਾਂਗੇ। ਦੇਖੋ ਮੈਂ ਤੁਹਾਨੂੰ ਥੋੜਾ ਜਿਹਾ ਜ਼ੂਮ ਕਰਕੇ ਦਿਖਾਉਣੀ ਆ। ਦੇਖੋ ਇਹ ਉਹ ਤੱਕ ਆ ਸਾਰੀ, ਇਹ ਪਾਣੀ ਨਾਲ ਭਰੀ ਹੋਣੀ ਕੱਲ ਮੈਨੂੰ ਲੱਗਦਾ ਪਾਣੀ ਪਾਣੀ ਪਿਆ ਗਾ। ਜੁੰਡੇ ਜਿਹੇ ਉੱਡ ਉੱਡ ਕੇ ਮੂੰਹ 'ਚ ਪਈ ਜਾਂਦੇ ਆ। ਹਵਾ ਬਹੁਤ ਜ਼ਿਆਦਾ ਚੱਲਦੀ ਹੈ। ਕਿਵੇਂ ਹੈ? ਵਧੀਆ ਹੋ ਰਹੀ ਆ? ਐ ਤਾਂ ਨਹੀਂ ਲੱਗਦੀ ਵਿੱਚ ਛਿੱਦੀ ਜੀ ਹੋ ਰਹੀ ਆ? ਹਾਂ ਉੱਗੀ ਆ ਹਜੇ। ਜਿਹੜੀ ਲੇਟ ਵਾਲੀ ਬੀਜਣੀ ਆ ਉਹ ਕਦੋਂ ਬੀਜਣੀ ਆ? ਅੱਛਾ ਅਗਲੀ ਵਾਰੀ ਤੇ ਬੀਜਣੀ ਆ। ਸਾਨੂੰ ਨਹਿਰ ਦਾ ਪਾਣੀ ਲੱਗਦਾ ਇੱਥੇ, ਨਹਿਰੀ ਪਾਣੀ ਵੀ ਲੱਗਦਾਗਾ। ਮੈਂ ਤੁਹਾਨੂੰ ਨਹਿਰ ਦਿਖਾਉਣੀ ਆ ਜੇ ਪਾਣੀ ਹੋਇਆ। ਹਵਾ ਤਾਂ ਬਾਹਲੀ ਚੱਲਦੀ ਆ, ਦੇਖ ਲਓ। ਆਹ ਦੇਖ ਲਓ ਜੀ ਹਵਾ ਕਿਵੇਂ ਚੱਲਦੀ ਆ, ਟਾਹਲੀ ਕਿਵੇਂ ਹਿਲਦੀ ਆ ਗੀ। ਟਾਹਲੀ ਦੀ ਛਾਂ ਜੀ ਤਾਂ ਬਹੁਤ ਆ ਨਾ। ਉਹ ਉੱਪਰ ਨਹਿਰ ਆ ਗਈ, ਨਹਿਰੀ ਪਾਣੀ ਲੱਗਦਾ ਖੇਤਾਂ ਨੂੰ ਸਾਡਿਆਂ ਨੂੰ।
ਸੱਪ ਕੋਚਰੀਆਂ
ਹੈਂ
ਸੱਪ ਕੋਚਰੀਆਂ ਨੇ
ਕੋਜਰੀਆਂ ਕੀ ਹੁੰਦੀਆਂ?
ਇਹ ਉੱਲੂ ਵਰਗੀ ਹੁੰਦੀ ਥੋੜੀ ਹੁੰਦੀ।
ਡੰਗ ਤਾਂ ਨਹੀਂ ਮਾਰਦੀਆਂ?
ਉਹ ਨਹੀਂ,
ਡੰਗ ਆ ਹੈਗਾ ਆਪਣੇ ਖੂਹ ਇੱਥੇ।
ਡੰਗ ਸੱਪ ਆ
ਸੱਪ ਤਾਂ ਨਹੀਂ ਹੋਏ ਖੂਹ 'ਚ?
ਪਤਾ ਨਹੀਂ।
ਗੋਲੇ ਕਬੂਤਰ ਬੈਠੇ ਨੇ ਵਿੱਚ। ਉਈ ਆਪਾਂ ਚੱਲਦੇ ਆ ਉੱਪਰ, ਨਹਿਰ ਦਿਖਾਉਣੀ ਆ ਤੁਹਾਨੂੰ। ਚੜਾਈ ਚੜ ਕੇ ਜਾਣਾ ਪੈਂਦਾ, ਇੱਥੇ ਨਾ ਕੋਈ ਸੱਪ ਸੁੱਪ ਜਾ ਜੇ। ਹਾਏ ਚੱਲੀ ਜਾਂਦੀ ਆ ਓਏ ਨਹਿਰ, ਦੇਖੋ ਜੀ ਨਹਿਰ ਚੱਲੀ ਜਾਂਦੀ ਆ, ਕਿੰਨੀ ਸੋਹਣੀ ਲੱਗਦੀ ਆ। ਇਹ ਖੇਤ ਦੇ ਨਾਲ ਲੱਗਦੀ ਆ ਸਾਡੇ ਖੇਤ ਦੇ ਜਮਾ। ਫੜਿਓ, ਇੱਥੇ ਨਹੀਂ ਖੜ ਸਕਦੇ ਆਪਾਂ।
ਖੜ ਤਾਂ ਸਕਦੇ ਵਿੱਚ ਨਾ ਡੇਪੀ,
ਹਾਏ ਕਿੱਡੀ ਕੁ ਡੂੰਘੀ ਆ ਇਹ ਓਏ,
ਡੂੰਗੀ ਬਥੇਰੀ ਹੈ, ਬਹੁਤ ਡੂੰਗੀ ਹੈ।
ਹੈਂ ਇਹ? ਹਾਏ ਠੰਡਾ ਠੰਡਾ ਪਾਣੀ ਆ।
ਇੱਥੋਂ ਹੀ ਭਰਦਾ ਬੱਗਾ ਪੀਣ ਨੂੰ, ਡਾਇਰੈਕਟ ਹੀ ਪੀਂਦਾ।
ਹਾਏ ਜਮੇ ਗੜੇ ਵਰਗਾ ਪਾਣੀ ਆ, ਜਮੀ ਠੰਡਾ ਠੰਡਾ।
ਹੂੰ
ਕਿਰੇ ਕਿਰੇ ਨਹਾਉਣਾ ਸਵੀਮਿੰਗ ਪੂਲ ਸਾਡੇ ਖੇਤ ਕੋਲੇ ਆ ਜਾਓ।
ਸਵੀਮਿੰਗ ਪੂਲ ਵੱਡਾ ਪੂਲ ਆ, ਨਾਲੇ ਫਰੈਸ਼ ਪਾਣੀ।
ਸਵੀਮਿੰਗ ਪੂਲ ਆ। ਹਾਏ ਐ ਜੀ ਕਰਦਾ ਵੀ ਵਿੱਚ ਬਹਿ ਜਾਈਏ ਠੰਡੇ ਠੰਡੇ ਪਾਣੀ। ਬਾਹਲਾ ਠੰਡਾ ਪਾਣੀ ਹੈ ਜੀ, ਗੜੇ ਵਰਗਾ, ਇੰਨਾ ਠੰਡਾ ਤਾਂ ਆਪਣੇ ਹੁੰਦਾ ਨਹੀਂ।
ਇਹ ਆ ਨਹਿਰ ਸੋਡਾ ਸੂਆ।
ਸਾਡਾ ਸੂਆ ਇਹ, ਇਹ ਉਧਰ ਬਰਨਾਲੇ ਸਾਈਡ ਏਰੀਏ ਵਾਲੇ ਕੰਨੀ ਨਾ ਸੂਆ ਗਾ।
ਦਰਖਤ ਦੇ ਲਾ ਵਾਧੂ ਨੇ, ਟੁੱਟੇ ਬਹੁਤ ਨੇ ਦਰਖਤ ਐਤਕੀ,
ਇਹ ਕੁਦਰਤ ਆ, ਕੁਦਰਤ
ਦਰਖਤ ਟੁੱਟੇ ਬਹੁਤ ਨੇ ਐਤਕੀ, ਟੁੱਟੇ ਬਹੁਤ ਨੇ ਦਰਖਤ,
ਹੈ। ਤੇ ਮੇਰੇ ਤਾਂ ਜੀ ਨਹੀਂ ਕਰਦਾ ਇੱਥੋਂ ਨਿਕਲਣ ਨੂੰ। ਸੱਪ ਤਾਂ ਨਹੀਂ ਹੈਗਾ ਇੱਥੇ?
ਕੁਝ ਨਹੀਂ ਹੈਗਾ।
ਜੇ ਮੈਂ ਵਿੱਚ ਡਿੱਗ ਗਈ ਫੇਰ
ਫੇਰ ਕਿਉਂ ਉੱਥੇ ਪੌੜੀਆਂ ਹੋਣਗੀਆਂ, ਕਿੱਥੇ ਹੈਗੇ?
ਫਸ ਗਈ ਓਏ। ਵਾਹ ਕਿਆ ਵਿਊ ਆ, ਸੱਚੀ ਬਹੁਤ ਸੋਹਣਾ ਵਿਊ ਆ, ਬਹੁਤ ਸੋਹਣਾ ਵਿਊ ਆਉਂਦਾ ਜੀ ਇੱਥੋਂ, ਸੱਚੀ ਬਾਹਲਾ ਘੈਂਟ ਲੱਗਦਾ ਨਜ਼ਾਰਾ। ਦੇਖੋ ਇੱਧਰ, ਇਹੋ ਜਿਹੇ ਨਜ਼ਾਰੇ ਮਿਲਦੇ ਨਹੀਂ ਕਿਤੋਂ ਵੀ। ਨਹਿਰ ਦੇਖੋ ਕਿ ਇੰਨਾ ਠੰਡਾ ਪਾਣੀ ਆ ਨਾ, ਗੜੇ ਵਰਗਾ ਪਾਣੀ ਆ ਜਮਾ। ਇਹ ਬਹੁਤ ਵੱਡੀ ਆ ਹਨਾ, ਲੰਬੀ ਹਨਾ। ਇਹ ਨਹਿਰੀ ਪਾਣੀ ਵੀ ਲੱਗਦਾ ਸਾਡੇ ਖੇਤਾਂ ਨੂੰ ਇੱਥੋਂ। ਦੇਖੋ ਥੱਲੇ ਵਾਲਾ ਵਿਊ ਚੈੱਕ ਕਰੋ, ਇੱਥੋਂ ਜਾਣ ਨੂੰ ਹੀ ਨਹੀਂ ਜੀ ਕਰਦਾ।
ਆਇਆ
ਚਲੋ ਚਲੋ ਚੱਲੀਏ, ਥੱਲੇ ਉਤਰਨਾ ਪੈਂਦਾ ਹੈ, ਚੜਾਈ ਹੈ ਇੱਥੇ, ਸੱਪ ਵੀ ਆ ਸਕਦਾ ਕੋਈ ਕੋਈ।
ਹੁਣ ਚੱਲ ਪੈਣਗੇ ਝੋਨਿਆਂ ਦੇ ਕੰਮ ਤੇ ਉਸ ਤੋਂ ਬਾਅਦ ਫਿਰ ਖੇਤਾਂ 'ਚ ਰੌਣਕਾਂ ਰਹਿਣਗੀਆਂ। ਹਜੇ ਤਾਂ ਟਾਮਾ ਟੱਲੇ ਹੀ ਆ, ਕੋਈ ਖੇਤ ਦੇ ਵਿੱਚ ਜ਼ਿਆਦਾ ਹੈ ਨਹੀਂ ਅਗਲਾ, ਕਿਉਂਕਿ ਪੌਦ ਹੀ ਦੇਖਣ ਕਰਨ ਆਉਂਦਾ ਅਗਲਾ ਸਵੇਰੇ ਸਵੇਰੇ। ਜਦੋਂ ਝੋਨੇ ਲੱਗਣ ਲੱਗ ਗਏ ਫਿਰ ਬਾਹ ਵਹਾਈਆਂ ਸ਼ੁਰੂ ਹੋ ਜਾਣਗੀਆਂ, ਫਿਰ ਚੱਲਣਗੀਆਂ ਰੌਣਕਾਂ, ਟਰੈਕਟਰ ਚੱਲਣਗੇ, ਡੈਕ ਚੱਲਣਗੇ। ਆਪਾਂ ਉੱਥੇ ਜਾ ਕੇ ਆਈਏ, ਉਹ ਉੱਥੇ। ਇਹ ਮੁਆਇਨਾ ਕਰਦੇ ਹੋਏ ਪੌਦ ਦਾ ਬੈਠ ਕੇ ਨਿਰੀਖਣ। ਕਿਵੇਂ ਲੱਗਦੀ ਆ? ਵਧੀਆ ਹੋਈ ਆ ਹੈ? ਇੱਥੇ ਜੇ ਐ ਲੱਗਦੀ ਨਹੀਂ ਵੀ ਛਿੱਦੀ ਜਿਹੀ ਰਹਿ ਗਈ। ਹਾਂ ਤਾਂ ਨਿਕਲ ਹੀ ਜਾਂਦੀ ਆ। ਹਾਂ, ਇਹ ਸਾਰੀ ਪੌਦ ਹੈ।
ਮਿੱਟੀ ਪਾ ਕੇ ਤੇ ਰੇਹ ਰੂ ਪਾ ਕੇ ਇਹ ਤਰ ਜਾਂਦਾ, ਦੇਖ ਤਰ ਕੇ ਇੱਧਰ ਆ।
ਹਾਂ, ਤਰ ਕੇ ਫਿਰ ਇੱਧਰ ਤਾਂ ਹੀ ਸੰਘਣੀ ਜੀ ਹੋ ਗਈ ਹੈ ਨਾ। ਇਹ ਗੱਲ ਤਾਂ।
ਇਹੀ ਕਹਿ ਦੋਨਾਂ ਕੈਰੀਆਂ ਚ ਹੁਣ ਤਾਂ ਠੀਕ ਆ, ਪਰ ਥੋੜਾ ਜਿਹਾ ਹੈਗਾ।
ਮੇਰੇ ਪਿੰਡ ਵਿੱਚ ਵੱਸਦਾ ਰੱਬ ਓਏ ਆਖੀ ਵੇ। ਜੂਡਿਆਂ ਦਾ ਤਾਂ ਬੁਰਾ ਹਾਲ ਕਰਤਾ, ਹੋਰ ਗੱਲਾਂ ਦੀਆਂ ਗੱਲਾਂ। ਬੌਬ ਕੱਟ ਕਰਾਇਆ ਹੁੰਦਾ ਜਿਵੇਂ, ਆਏ ਆਈ ਜਾਂਦੇ ਨੇ ਮੂਰੇ।
ਪਾਣੀ ਪਤਾ ਨਹੀਂ ਕਿਉਂ ਕੱਢਿਆ ਪਾਣੀ ਦਾ।
ਵੱਧ ਨਾ ਪੈ ਗਿਆ ਹੋਵੇ।
ਨਾ, ਨਹਿਰ ਦਾ ਪਾਣੀ ਸੀ ਵੀ ਕੱਢਣ ਨੂੰ ਕੀ
ਫੇਰ ਹੁਣ ਕੀ ਪਤਾ ਨਿਕਲ ਨਾ ਗਿਆ ਹੋਵੇ ਜਾਂ ਪਰ ਕੱਢਿਆ ਹੋਇਆ।
ਆਹ ਬਹੁਤ ਜ਼ਿਆਦਾ ਵਧੀਆ ਦੇਖੇ ਵੀ ਨਾਲ ਦੀ ਆ ਹੈ।
ਹਾਂ, ਬਹੁਤ ਉਹ ਵੀ ਸੋਹਣੀ ਆ, ਨਿਕਲੂਗੀ।
ਇਹ ਵੱਧ ਮੰਨੂ, ਇਹ ਵੱਧ ਮੰਨੂ ਪਾਣੀ
ਅੱਛਾ,
ਵੀ ਹੁਣੀ ਬਹੁਤ ਵਧੀਆ ਹੋ ਰਹੀ ਹੈ। ਦੇਖ
ਪਨੀਰੀ ਦਾ ਫਰਕ ਹੈਗਾ, ਬੀ ਦਾ ਫਰਕ ਆ।
ਬੀ ਦਾ ਫਰਕ ਹੈ।
ਇਹ ਅੱਡ ਵੈਰਾਈਟੀ, ਉਹ ਅੱਡ ਵੈਰਾਈਟੀ ਹੋ ਸਕਦਾ।
ਇਹ ਬਾਣ।
ਉਹ ਉੱਥੇ ਚਲੀਏ, ਇੱਧਰ ਦੀ ਹੋਵੋ।